ਕਿਤਨਾ ਕੁ ਟਾਈਮ ਲਗਾਓਗੇ ਹੋਰ?
ਬਸ ਹੋ ਗਿਆ। ਇਹ ਮੈਂ ਲੈ ਆਈ ਆਵਾਂ ਆਲੂ ਕੱਢ ਕੇ।
ਲੈ, ਆ ਕਿੱਥੋਂ ਆਈਆਂ ਅੰਬੀਆਂ?
ਇਹ ਪਾਪੇ ਦੀ ਬਣਾਏ।
ਲੈ ਫੇਰ ਅੱਜ ਏਦਾਂ ਕਰਾਂਗੇ,
ਤਾਇਆ ਜੀ ਨੇ ਨਾਲ ਬਣਾਉਂਦੇ ਨਾ ਚਟਨੀ ਆ। ਵੇਖੋ, ਮੈਂ ਵੱਧ ਪਿਆਜ਼ ਚੀਰੇ ਆ।
ਹੁਣ ਇਹ ਬਣਾਉਣੀ ਨਾਲ।
ਹਾਂ, ਇਹ ਬਣਾਵਾਂਗੇ ਨਾਲ।
ਲੈ ਵੀ ਲੈ, ਆਲੂਆਂ ਵਾਲੇ ਪਰੌਂਠੇ ਤੇ ਨਾਲ ਚਟਨੀ।
ਠੀਕ ਆ। ਆਲੂ ਵਾਲੇ ਚਟਨੀ ਨਾਲ ਲੱਸੀ ਤੇ ਨਾਲ ਮੱਖਣ ਵੀ ਕੱਢਣ ਲੱਗੀ ਆ। ਵੇਖੋ, ਮਲਾਈ ਮੈਂ ਕੱਢ ਕੇ ਰੱਖਤੀ ਬਾਹਰ।
ਵੈਰੀ ਗੁੱਡ, ਫਿਰ ਅੱਜ ਆਏਗਾ ਮਜ਼ਾ।
ਹਮ
ਗਰਮੀਆਂ ਜਦੋਂ ਦੀਆਂ ਆਈਆਂ ਨੇ ਉਦੋਂ ਦੇ ਪਰੌਂਠੇ ਨਹੀਂ ਖਾਦੇ।
ਹਾਂ, ਬਹੁਤ ਟਾਈਮ ਵਧੀਆ ਲੱਗਦੇ, ਸਹੀ ਗੱਲ।
ਪਰੌਂਠੇ ਲੱਗਦੇ ਵੀ ਸਿਆਲ 'ਚ ਹੀ ਵਧੀਆ ਨੇ। ਆਹ ਤੇ ਨਵਦੀਪ ਅੱਜ ਜਿੱਦ ਕਰ ਗਈ ਵੀ ਮੈਂ ਤੁਹਾਨੂੰ ਖਵਾਉਣੇ ਹੀ ਖਵਾਉਣੇ ਨੇ।
ਇਹ ਤੁਹਾਡੀ ਜਿਹਦੀ ਵੀ ਕਿੰਨਾ ਟਾਈਮ ਹੋ ਗਿਆ ਖਾਧੀ ਨਹੀਂ ਤੇ ਬਣਾਓ, ਤਾਂ ਬਣਨ ਲੱਗੇ ਆ।
ਉਹ ਟਮਾਟੋ ਇਹ ਇਹ ਚ ਪਾਉਣੇ ਕਿ ਚਟਨੀ 'ਚ?
ਇਹ ਚ ਪਾਉਣੇ ਨੇ, ਚਟਨੀ ਚ ਨਹੀਂ ਪਾਉਣੇ।
ਠੀਕ ਹੈ। ਹੂੰ, ਤੂੰ ਕਰਨ ਡਿਆ। ਇਹ ਫਰਿੱਜ 'ਚ ਰੱਖੇ ਸੀ ਠੰਡੇ ਕਰਨ ਲਈ।
ਹਾਂਜੀ, ਗਰਮੀ ਬੜੀ ਹੈ ਨਾ, ਤੇ ਮੈਂ ਰੱਖਦੀ ਵਿੱਚ ਦੋ ਕੁ ਮਿਰਚਾਂ ਪਾ ਲੈਣੀ, ਬਹੁਤ ਆ ਨਾ।
ਹੂੰ,
ਫਿਰ ਅਗਮ ਨੇ ਵੀ ਖਾਣੇ ਆ ਤੇ ਬੜੀਆਂ ਦੋ, ਬਾਕੀ ਉਹ ਚ ਪਾ ਲਾਂਗੇ।
ਆਹੋ ਫਿਰ ਅਗਮ ਨੇ ਵੀ। ਹੂੰ,
ਹੁਣ ਆਹੀ ਨਿਊ ਸਟਾਈਲ ਦਾ ਲੈਂਦਾ।
ਚੱਲ ਬੱਸ ਕਰ ਉਹਨਾਂ ਨੂੰ, ਥੱਲੇ ਕੀ ਕਰਨ ਉਹਦੇ ਹੋ ਗਏ। ਆਏ ਹਾਏ ਆਏ ਹਾਏ, ਇੱਕ ਹੋਰ ਆ ਗਿਆ ਸ਼ੈਤਾਨ। ਲੈ ਲੈ,
ਇੰਨਾ ਚ ਸਾਰਾ ਕੁਝ ਮਿਕਸ ਕਰ ਲਿਆ ਤੇ ਉਹਨਾਂ ਚਿਰ ਮੈਂ ਫ੍ਰਿਜ ਰੱਖ ਦਿੰਦੀ, ਮੱਖਣ ਕੱਢ ਲਈਏ।
ਹੁਣ ਫਿਰ ਫਰਿੱਜ ਉਹਨਾਂ ਚਿਰ ਆਲੂ ਕਰਨਗੇ ਰੈਸਟ।
ਹਾਂ, ਨਾਲੇ ਤੁਹਾਨੂੰ ਸੌਖੇ ਤਰੀਕੇ ਨਾਲ ਮੱਖਣ ਬਣਾਉਣਾ ਦੱਸਦੀ ਹਾਂ, ਹੱਥ ਨਾਲ, ਹੈਨਾ?
ਹਾਂ,
ਬਹੁਤ ਵਧੀਆ ਮਿੰਟੋ ਮਿੰਟੀ ਬਣ ਜਾਂਦਾ ਵਾ।
ਪਹਿਲਾਂ ਹੱਥਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ
ਹਾਂ, ਤੇ ਮਲਾਈ ਨੂੰ ਥੋੜਾ ਟਾਈਮ ਪਹਿਲਾਂ ਹੀ ਬਾਹਰ ਕੱਢ ਕੇ ਰੱਖਤਾ ਸੀ ਉਸ ਤਰ੍ਹਾਂ, ਕਿਉਂਕਿ ਜ਼ਿਆਦਾ ਠੰਡੀ ਹੁੰਦੀ ਆ।
ਫਰਿੱਜ ਚੋਂ।
ਹਾਂ, ਤੇ ਹੁਣ ਇਹਦਾ ਬਣਾਵਾਂਗੇ ਖਾਣਾ। ਇਹਨੇ ਹੁਣ ਵੇਖਿਓ ਵਿੱਚ ਵਿੱਚ ਮਾਰਨਾ।
ਹੂੰ,
ਤੇ ਤੁਸੀਂ
ਆ ਵੇ ਡੈ ਪਿਆ ਕਰਨ ਉਹਦੇ ਕੰਮ। ਕਰਤਾ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ।
ਮੇਰੀ ਗੱਲ ਸੁਣੋ, ਇਹ ਲੱਸੀ, ਆਏ ਹਾਏ ਆਏ ਪੁੱਤ, ਲੱਸੀ ਆਹ ਵਾਲੀ ਪੀਣੀ ਆ ਕਿ ਦਹੀਂ ਵਾਲੀ?
ਹਾਂ, ਆਓ ਦੱਸੋ, ਦਹੀਂ ਵਾਲੀ ਪੀਵਾਂਗੇ।
ਠੀਕ ਆ, ਮੈਂ ਸ਼ਾਨਾ ਮੱਖਣ ਵਾਲੀ ਪੀਣੀ।
ਇਹ ਵੀ ਰੱਖ ਲਿਓ, ਇਹ ਵੀ ਵਧੀਆ। ਥੋੜਾ ਕੁ ਚਿਰ ਪਈ ਰਹੇ ਨਾ, ਕੋਈ ਅੱਧਾ ਕੁ ਘੰਟਾ, ਥੋੜਾ ਜਿਹਾ ਸਵਾਦ 'ਚ ਫਰਕ ਪੈ ਜਾਂਦਾ ਨਾ,
ਹਾਂ, ਫਿਰ ਨਹੀਂ, ਪਰ ਇਹ ਹੋ ਗਈ ਹੋਣੀ ਹੈ, ਇਹਦੇ ਵਿੱਚ ਖਟਾਸ ਹੋਣੀ ਹੈ ਕਿਉਂਕਿ ਇਹਦੇ ਵਿੱਚ ਦਹੀਂ ਵਾਲੀ ਵੀ ਪਾਈ ਹੈ।
ਫਿਰ ਤਾਂ ਠੀਕ, ਫਿਰ ਇਹੋ ਪੀ ਲਾਂਗੇ।
ਵੇਖ ਲਿਓ, ਜੇ ਇਹ 'ਚ ਸਹੀ ਲੱਗੇਗੀ ਇਹ ਲੈ ਲਿਓ।
ਹੂੰ, ਲੱਸੀ ਥੋੜੀ ਜੀ ਹਨਾ, ਮਾੜੀ ਜੀ ਖਟਾਸ ਮਾਰੇ, ਮਜ਼ਾ ਫੇਰ ਹੀ ਆਉਂਦਾ ਈ।
ਇਹਨੂੰ ਇਦਾਂ ਹੀ, ਹੂੰ ਇਹਨੂੰ ਆਪਾਂ ਇਦਾਂ ਹੀ ਹੱਥ ਦੇ ਨਾਲ ਕਰਾਂਗੇ ਦੋ ਕੁ ਮਿੰਟ ਵਾਸਤੇ ਤੇ ਬਹੁਤ ਹੀ ਜਲਦੀ ਬਣਦਾ ਵਾ।
ਆਹ ਉਸ ਹਿਸਾਬ ਨਾਲ ਬਣਨ ਵੀ ਡਿਆ ਪਿਆ ਤੇ।
ਹੂੰ, ਬਹੁਤ ਹੀ ਛੇਤੀ ਬਣਦਾ।
ਜਿੰਨਾ
ਕਿਲੋ ਮਲਾਈ ਹੋਏ ਤੇ ਮੇਰੇ ਖਿਆਲ ਨਾਲ ਸਿਰਫ ਪੰਜ ਮਿੰਟ ਲੱਗਦੇ ਹੋਣੇ ਨੇ।
ਹੂੰ ਹੂੰ ਆਪਾਂ ਤੇ ਇਦਾਂ ਹੀ ਬਣਾਉਂਦੇ ਆ, ਤੇ ਤੁਸੀਂ ਦੱਸਿਓ ਕਿੱਦਾਂ।
ਹੂੰ
ਪਹਿਲਾਂ ਹੀ ਉਹਦੇ ਨਾਲ ਬਣਾਉਂਦੇ ਹੁੰਦੇ ਸੀ, ਮਧਾਣੀ ਜੀ ਨਾਲ, ਤੇ ਆਹ ਪਤਾ ਨਹੀਂ ਕਿੱਦਾਂ ਤਰੀਕਾ ਹੀ ਹਨਾ, ਇਦਾਂ ਹੀ ਕਰਨ ਲੱਗੇ ਸੀ ਕੁਝ ਤੇ ਫਿਰ ਇਦਾਂ ਬਣਾਇਆ ਤੇ ਬਹੁਤ ਵਧੀਆ ਬਣਿਆ।
ਹੂੰ
ਤੂੰ ਮੇਰੇ ਤੋਂ ਕੁੱਟ ਖਾਣੀ ਹੈ।
ਇਹ ਪਰਫਿਊਮ ਕਿੱਥੋਂ ਲਿਆ?
ਆਏ ਹਾਏ, ਕੀ ਲਾਉਣ ਦਿਆ?
ਪਰਫਿਊਮ ਹੀ।
ਆਏ, ਅੰਦਰੋਂ ਲੈ ਕੇ ਆਇਆ ਜੇ, ਮੈਂ ਸ਼ਾਇਦ ਟੀਕਾ ਲਾਉਣ ਦਿਆ ਵਾ।
ਹੂੰ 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 ਹੂੰ। ਲਓ ਜੀ, ਮੱਖਣ ਬਣ ਕੇ ਰੈਡੀ ਹੋ ਗਿਆ।
ਬਣ ਵੀ ਗਿਆ, ਵੇਖ ਲਓ। ਬਸ।
ਸਿਰਫ ਹੁਣ ਇਹ 'ਚ ਪਾਣੀ ਪਾਓ ਤੇ ਫਿਰ ਖਾਓ।
ਹੂੰ ਬਸ ਇਹਨੂੰ ਦੋ ਕੁ ਮਿੰਟ ਕਰਾਂਗੇ, ਕਿਉਂਕਿ ਇਹ ਖੁਦ ਵੀ ਪਾਣੀ ਛੱਡ ਦੇਗਾ ਨਾ ਜਦੋਂ, ਤੇ ਫਿਰ ਇੱਦਾਂ ਇੱਦਾਂ ਕਰਨ ਦਾ ਬੜਾ ਮਜ਼ਾ ਆਉਂਦਾ ਵਾ।
ਹੂੰ। ਉਹ ਕਿਹੜੀ ਗੱਲੋਂ ਡਿਆ ਅੰਦਰ ਰੌਲਾ ਪਾਉਣ?
ਉਹ
ਰੋਣ ਡਿਆ ਪਈ।
ਪਤਾ ਨਹੀਂ ਕਿਹੜੀ ਗੱਲੋਂ ਦਿਆ ਵਾ। ਕੀ ਹੋਇਆ ਅਗਮ? ਤੁਹਾਨੂੰ ਦਿਆ ਜੇ, ਜਾਓ ਵੇਖ ਕੇ ਆਓ।
ਵੇਖਾਂ ਮੈਂ ਭਲਾ, ਮੈਂ ਵੇਖ ਕੇ ਆਉਣਾ।
ਲੋ ਜੀ, ਇੱਧਰ ਫੁਲਕੇ ਪੱਕਣੇ ਸ਼ੁਰੂ ਹੋ ਗਏ ਨੇ। ਪਿੰਦਰ ਤੇ ਅਗਮ ਗਏ ਨੇ ਪੱਠਿਆਂ ਨੂੰ ਪਾਣੀ ਲਾਉਣ, ਤੇ ਉਹਨਾਂ ਦੇ ਆਉਂਦਿਆਂ ਨੂੰ ਆਪਾਂ ਫੁਲਕੇ ਤਿਆਰ ਕਰ ਦਿੰਦੇ ਆ। ਤੇ ਤੁਸੀਂ ਕਿੱਦਾਂ ਪਕਾਉਂਦੇ ਹੋ, ਇੱਕ ਪੇੜੇ ਵਿੱਚ ਪਾ ਕੇ ਜਾਂ ਦੋਵਾਂ ਵਿੱਚ? ਮੈਂ ਤਾਂ ਇੱਕ ਵਿੱਚ ਪਕਾਉਂਦੀ ਆ, ਬੜੇ ਵਧੀਆ ਤਰੀਕੇ ਨਾਲ ਪੱਕ ਜਾਂਦੀ ਹੈ। ਇੱਧਰ ਆਪਣੀ ਅੰਬੀਆਂ ਦੀ ਚਟਨੀ ਵੀ ਬਣ ਕੇ ਰੈਡੀ ਹੋ ਗਈ ਆ ਤੇ ਲੱਸੀ ਵੀ ਬਣ ਗਈ ਹੈ। ਤੇ ਹੁਣ ਉਹ ਜਦੋਂ ਆਉਣਗੇ ਤੇ ਫੇਰ ਪਾ ਕੇ ਤੇ ਖਾ ਲੈਣਗੇ।
ਅਗਮ ਹੁਣ ਨਾ ਬਾਹਰ ਜਾਈ ਪੁੱਤ, ਜੇ ਹੁਣ ਧੁੱਪੋਂ ਆਇਆ ਮੈਂ। ਇਹ ਨਵਦੀਪ
ਹਾਂਜੀ,
ਵੇ ਉਹਨੂੰ ਮੈਂ ਫੇਰ ਮੈਂ ਜਾਵਾਂ। ਇਹ ਫੁਲਕੇ ਦੇ ਪੱਕਣ ਡੇ ਤੇ ਮੈਂ ਲੱਸੀ ਬਣਾਵਾਂ।
ਲੱਸੀ ਵੀ ਤਿਆਰ ਹੋ ਗਈ ਹੈ।
ਬਣਾਤੀ ਆ?
ਹਾਂਜੀ, ਤੇ ਆਹ ਆ ਜਿਹੜਾ ਆਪਾਂ ਪੇੜਾ ਲੈਣਾ, ਬਿਲਕੁਲ ਨਾਰਮਲ ਜਿੱਦਾਂ ਆਪਾਂ ਡੇਲੀ ਰੋਟੀ ਪਕਾਉਂਦੇ ਨਾ, ਉਦਾਂ ਦਾ ਹੀ ਪੇੜਾ ਲੈਣਾ ਵਾ।
ਲੈ, ਵੈਰੀ ਗੁੱਡ।
ਉਹਨਾਂ ਕੀ ਕਈ ਆਪਾਂ ਛੋਟੇ ਛੋਟੇ ਪੇੜੇ ਲੈਣੇ ਨਾ, ਉਦਾਂ ਜੇ ਮੰਨ ਲਓ ਕਿ ਦੋਵਾਂ ਵਿੱਚ ਪਾਉਣਾ ਹੋਏ ਤੇ ਆਪਾਂ ਨੇ ਸਿੰਗਲ ਵਿੱਚ ਪਾਉਣ, ਤੇ ਥੋੜਾ ਜਿਹਾ ਇਹਦੇ ਵਿੱਚ ਆਹ ਸੁੱਕਾ ਆਟਾ ਪਾ ਲਾਂਗੇ ਤੇ ਫਿਰ ਇਹਨੂੰ ਵਿੱਚ ਪਾ ਕੇ ਕਾਫੀ ਸਾਰਾ ਪਾ ਲੈਣਾ ਵਾ। ਤੇ ਇਹਦੇ ਉੱਤੇ ਵੀ ਥੋੜਾ ਜਿਹਾ ਆਟਾ ਧੂੜ ਕੇ ਨਾ ਤੇ ਇਹਨੂੰ ਆਪਾਂ ਇੱਦਾਂ ਇੱਦਾਂ ਕਰਕੇ ਬੰਦ ਕਰ ਦੇਣਾ ਤੇ ਬੜੀ ਵਧੀਆ ਪੱਕ ਜਾਂਦੀ ਹੈ।
ਪਰ ਪਰ ਬਹੁਤਿਆਂ ਕੋਲ ਨਹੀਂ ਏਦਾਂ ਪੱਕਦੀ।
ਹਾਂ, ਉਹੀ ਨਾ, ਤਾਂ ਹੀ ਇਹਨਾਂ ਨੂੰ ਥੋੜਾ ਟਾਈਮ ਆਲੂਆਂ ਨੂੰ ਫਰਿੱਜ ਵਿੱਚ ਰੱਖਤਾ ਸੀ, ਤੇ ਉਦਾਂ ਮਤਲਬ ਗਰਮੀ ਬੜੀ ਹੈ ਤੇ ਝੱਟ ਹੀ ਉਹ ਪਿਘਲ ਜੇ ਜਾਂਦੇ ਨੇ, <laughs> ਪਿਘਲ ਜਾਂਦੀ ਆ ਵੀ ਪਾਣੀ ਜਿਹਾ ਛੱਡ ਦਿੰਦੇ ਨੇ ਲੇਸ ਜੀ, ਤੇ ਬੜੀ ਵਧੀਆ ਬਣ ਜਾਣੀ ਆ।
ਹੂੰ। ਆਹੋ, ਗਰਮੀ। ਹੂੰ।
ਆ ਮੈਂ ਪਹਿਲਾਂ ਹੀ ਪੇੜਾ ਕਰਕੇ ਰੱਖਿਆ ਸੀ ਤੇ ਇਹਨੂੰ ਆਪਾਂ ਬਿਲਕੁਲ ਹੌਲੀ ਹੌਲੀ ਹਲਕੇ ਹੱਥਾਂ ਨਾਲ ਇਹਨੂੰ ਵੇਲਣਾ ਵਾ। ਜੇ ਜ਼ਿਆਦਾ ਜ਼ੋਰ ਲਾਵਾਂਗੇ ਤੇ ਫਿਰ ਇਹ ਫਟ ਜਾਂਦੀ ਹੈ।
ਕੀ ਖਾਣ ਡੇ ਆ? ਇਹ ਕੀ?
ਬਿਸਕਿਟ ਖਾਣ ਦਿਆ ਜੇ।
ਬਿਸਕੁਟ।
ਪਿੰਦਰ, ਸਾਰਾ ਕੁਝ ਤਿਆਰ ਆ ਤੇ ਤੁਸੀਂ ਹੁਣ ਬਸ।
ਤੇ ਲਿਆਓ। ਨਹੀਂ, ਤੁਸੀਂ ਪਕਾਓ ਤੇ ਮੈਂ ਆਪੇ ਪਾ ਕੇ ਲੈ ਜਾਂਦਾ।
ਹਾਂ, ਇਹੀ ਮੈਂ ਤੁਹਾਨੂੰ ਕਹਿਣ ਲੱਗੀ ਸੀ, ਪਾ ਕੇ ਤੇ ਲੈ ਜਾਓ।
ਆਹ,
ਮੱਖਣ ਮੈਂ ਫਰਿੱਜ 'ਚ ਰੱਖਤਾ ਜੇ, ਉੱਥੋਂ ਲੈ ਲਿਓ ਤੇ ਸਾਰਾ ਸਮਾਨ ਪਾ ਲਓ, ਠੀਕ ਹੈ ਨਾ?
ਕੋਈ ਬਾਤ ਨਹੀਂ। ਠੀਕ ਹੈ।
ਹਾਂਜੀ।
ਗਰਮੀਆਂ 'ਚ ਵੀ ਉਦਾਂ ਆਲੂਆਂ ਦਾ ਖਾਣਾ ਪੰਗਾ ਹੀ ਹੁੰਦਾ, ਆਲੂਆਂ ਦੇ ਪਰੌਂਠਿਆਂ ਦਾ।
ਹੂੰ ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਕਦੇ ਕਦੇ ਨਹੀਂ ਕੋਈ ਗੱਲ ਹੁੰਦੀ।
ਚਲੋ
ਇੱਧਰ ਪਿੰਦਰ ਨੇ ਕਰ ਲਈ ਆਪਣੀ ਥਾਲੀ ਤਿਆਰ।
ਹੈ ਠੀਕ ਆ, ਮੱਖਣ, ਚਟਨੀ ਤੇ ਲੱਸੀ ਤੇ ਦਹੀਂ ਮੈਂ ਨਹੀਂ ਲੈਣਾ।
ਹਾਂ, ਨਹੀਂ ਥੋੜੀ ਲੱਸੀ ਨਾਲ ਫਿਰ ਲੋਗੇ।
ਲੈਣ ਨੂੰ ਲੈ ਵੀ ਸਕਦੇ ਆ, ਆ ਕੀ ਬਹਿ ਗਿਆ
ਠੀਕ ਹੈ, ਲੈ ਲਓ ਲੈਣਾ ਤੇ। ਇੱਧਰ ਫੁਲਕਾ ਵੀ ਗਰਮਾ ਗਰਮ ਪੱਕ ਗਿਆ ਵਾ, ਰੱਖਦਾ।
ਉਧਰ। ਇੱਕ ਹਾਂ ਹਾਂ ਵਾਲਾ ਰੱਖ ਦਿਓ ਇੱਕ।
ਓ ਮਾਈ ਗॉड, ਥੋੜਾ ਜਿਹਾ ਉਹ ਹੋ ਗਿਆ ਜੇ ਲਾਲ।
ਸੜ ਗਿਆ, ਕੋਈ ਨਹੀਂ ਕੋਈ ਨਹੀਂ, ਇੱਥੇ ਥੱਲੇ ਰੱਖ ਦੇ।
ਆ ਲਓ, ਇੰਨਾ ਜ਼ਿਆਦਾ ਨਹੀਂ ਹੋਇਆ ਹੋਇਆ, ਥੋੜਾ ਜਿਹਾ ਹੀ ਹੋਇਆ ਵਾ।
ਕੋਈ ਗੱਲ ਨਹੀਂ, ਸਗੋਂ ਮਜ਼ਾ ਆਏਗਾ। ਕਹਿੰਦੇ ਮੈਂ ਥੋੜਾ ਜਿਹਾ ਰਾੜਿਆ ਗਿਆ, ਮਜ਼ਾ ਆਏਗਾ।
ਤੈਨੂੰ ਕਾਹਦਾ ਹਾਸਾ?
ਆ ਜਾਓ, ਆਪਾਂ ਹੁਣ ਅੰਦਰ ਜਾ ਕੇ ਬਹਿੰਦੇ ਹਾਂ
ਹਾਂ ਹਾਂ, ਇਹ ਤੇ ਗੱਲ ਹੈਗੀ ਆ। ਵੈਸੇ ਮੈਂ ਪਕਾਉਣ ਦੀ ਆ ਮੀਡੀਅਮ ਸੇਕ ਤੇ ਹੀ ਵੀ ਉਹ ਥੋੜੇ।
ਤੇ ਆਵਾਜ਼ ਦਵਾਂਗੇ ਤੇ ਫੁਲਕੇ ਲਈ ਆਇਓ।
ਫਟਾਫਟ ਕਹਿ ਲਈ ਆਇਓ, ਸਰਵਿਸ ਆਪਣੀ ਕਰੀ ਜਾਇਓ ਪੂਰੀ। ਦੱਸਿਓ ਕਿੱਦਾਂ ਦੇ ਬਣੇ ਨੇ। ਪੀ ਗਿਆ ਪਾਣੀ, ਉਹਦੇ ਲਈ ਪਾਣੀ ਲੈ ਕੇ ਜਾਵਾਂਗੇ ਤੇ ਪਿੰਦਰ ਲਈ ਫੁਲਕਾ, ਨਾਲ ਇਹਨਾਂ ਦਾ ਰਿਵਿਊ ਲੈਣੇ ਆ
ਠੀਕ ਆ। ਹੂੰ
ਵੀ ਕਿੱਦਾਂ ਦੀਆਂ ਬਣੀਆਂ, ਕਿੱਦਾਂ ਦੀਆਂ ਬਣੀਆਂ।
ਬਹੁਤ ਮਜ਼ਾ ਆਉਂਦਾ।
ਸੱਚੀ ਚਟਨੀ ਕਿੱਦਾਂ ਦੀ?
ਚਟਨੀ ਬੜੀ ਵਧੀਆ ਬਣੀ। ਕੀ ਕੀ ਪਾਇਆ ਚ?
ਇਹਦੇ ਵਿੱਚ ਪਾਇਆ ਵਾ ਇੱਕ ਪਿਆਜ਼, ਠੀਕ ਆ, ਤੇ ਨਾਲ ਮਿਰਚਾਂ, ਥੋੜਾ ਜਿਹਾ ਮਸਾਲਾ ਤੇ ਨਮਕ, ਖੰਡ।
ਅੱਛਾ, ਆ ਮੇਰੀ ਹੈ ਨਾ।
ਹਾਂਜੀ, ਤੁਹਾਡੇ ਲਈ ਲਿਆਈ ਆ। ਤੇ ਨਾਲ ਵਿੱਚ ਪਾਈਆਂ ਅੰਬੀਆਂ, ਉਹਨਾਂ ਦਾ ਛਿਲਕਾ ਉਤਾਰ ਕੇ ਤੇ ਫਿਰ ਇਹਨਾਂ ਨੂੰ ਕੁੰਡੇ ਵਿੱਚ ਕੁੱਟੀਏ, ਫਿਰ ਬਹੁਤ ਜ਼ਿਆਦਾ ਸਵਾਦ ਬਣਦੀਆਂ ਵਾ। ਪਰ ਇਹ ਕਿ ਹੁਣ ਥੋੜਾ ਟਾਈਮ ਘੱਟ ਸੀ ਤੇ ਫਿਰ ਇਸ ਕਰਕੇ ਉਹਦੇ ਵਿੱਚ ਕਿਚਰ ਕਿਚਰ,
ਹੂੰ ਨਹੀਂ, ਬਹੁਤ ਵਧੀਆ ਬਣੀ।
ਉਹਦਾ ਨਾਂ ਹੀ ਕਿਚਰ ਕਿਚਰ ਰੱਖਿਆ। ਉਹਦੇ ਵਿੱਚ ਕੀ ਕਰਦੀ ਆ, ਇਹਨੂੰ ਗ੍ਰਾਈਂਡ ਕਰਨੀ ਆ।
ਹੂੰ
ਹੂੰ ਹਾਂਜੀ ਅਗਮ, ਤੁਸੀਂ ਕੀ ਖਾਣਾ ਵਾ?
ਉਹ ਜਿਹੜਾ ਉਹ ਮਿਕਸਰ ਜਾਰ ਜਿਹਾ, ਉਹਦੇ 'ਚ ਤੇ ਬਹੁਤਾ ਉਹ ਹੋ ਜਾਂਦਾ ਵਾ ਨਾ।
ਹਾਂ, ਉਹ ਤਾਂ ਜੂਸ ਹੀ ਬਣ ਜਾਣਾ।
ਹੂੰ
ਕਿੱਦਾਂ ਖਾਣਾ?
ਇੱਦਾਂ ਖਾਣਾ ਹੈ।
ਸਿੰਪਲ ਹੀ ਖਾਣਾ ਤੁਸੀਂ?
ਹਾਂ।
ਚੱਲ ਮੈਂ ਤੇਰੇ ਲਈ ਸਿੰਪਲ ਬਣਾ ਦਿੰਦੀ, ਭਿੰਡੀਆਂ ਦੀ ਸਬਜ਼ੀ ਹੈਗੀ, ਤੂੰ ਉਹਦੇ ਨਾਲ ਖਾ ਲੈ, ਠੀਕ ਆ?
ਕਹਿੰਦੇ ਉੱਧਰ ਲਾ ਦੇ।
ਠੀਕ ਹੈ।
ਠੀਕ ਆ। ਤੇ ਤੁਹਾਡੇ ਵਾਸਤੇ ਮੈਂ ਹੋਰ ਫੁਲਕਾ ਲੈ ਕੇ ਆਉਂਦੀ ਹਾਂ।
ਇੱਕ ਲੈ ਦਿਓ ਤੇ
ਉਹਦਾ ਰੂੜਾ ਛੋੜਾ
ਹੂੰ
ਜਦੋਂ ਹੁਣ ਲਿਆਉਂਗਾ ਨਾ
ਉਹਨੇ ਤੋੜਾ ਹੈ।
ਮੱਖਣ ਰੱਖ ਕੇ।
ਗਰਮ ਗਰਮ ਥੋੜਾ ਜਿਹਾ ਮੱਖਣ ਲੈ।
ਮਾਰੀ।
ਹਾਂਜੀ, ਠੀਕ ਆ। ਹਾਂਜੀ ਪੁੱਤੂ, ਦੱਸੋ।
ਮੋ ਉਹ ਉਹਦਾ ਰੂੜਾ ਹੈ, ਉਹਨੇ ਤੋੜਾ ਰੱਖਾ।
ਅੱਛਾ,
ਹਾਂ, ਉਹ ਲਾ ਦੇ।
ਠੀਕ ਆ। ਲਓ ਜੀ, ਹੁਣ ਮੇਰੀ ਵਾਰੀ ਖਾਣ ਦੀ, ਤੇ ਆਜੋ ਆਜੋ, ਤੁਸੀਂ ਵੀ ਖਾਣੀ ਆ
ਸਜਾ ਲਈ ਪਲੇਟ ਹੈ। ਗਰਮੀਆਂ 'ਚ ਆ ਗਰਮਾ ਗਰਮ ਆਲੂ ਵਾਲੇ ਪਰੌਂਠੇ, ਨਾਲ ਠੰਡੀ ਠੰਡੀ ਲੱਸੀ ਤੇ ਖੱਟੀ ਮਿੱਠੀ ਚਟਨੀ ਤੇ ਨਾਲ ਘਿਓ।
ਪਰੌਂਠੇ, ਠੰਡੀ ਠੰਡੀ ਲੱਸੀ ਤੇ ਖੱਟੀ ਮਿੱਠੀ। ਹਮ ਤੇ ਸਾਰੇ ਜਾਣੇ ਸਾਡੇ ਵਲੌਗ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵਲੌਗ ਕਿੱਦਾਂ ਦੇ ਲੱਗਦੇ ਨੇ।
ਕਰੋ ਇੰਜੋਏ।
ਵਿੱਚ ਕਮੈਂਟ ਆਉਂਦੇ ਕਿ ਤੁਸੀਂ ਡੇਲੀ ਵਲੌਗ ਪਾਇਆ ਕਰੋ, ਹਨਾ? ਪਰ ਇਹ ਕਿ ਤੁਸੀਂ ਵੇਂਹਦੇ ਹੈ ਨਹੀਂ, ਫਿਰ ਸਾਡਾ ਦਿਲ ਨਹੀਂ ਕਰਦਾ ਪਾਉਣ ਨੂੰ। ਪਤਾ ਨਹੀਂ ਜਾਂ ਤੁਹਾਨੂੰ ਚੰਗੇ ਨਹੀਂ ਲੱਗਦੇ। ਜੇ ਤੁਹਾਨੂੰ ਚੰਗੇ ਲੱਗਦੇ ਨੇ, ਫਿਰ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਹਾਂ ਵਧੀਆ ਲੱਗਦੇ ਨੇ, ਤੇ ਫਿਰ ਅਸੀਂ ਡੇਲੀ ਪਾਇਆ ਕਰਾਂਗੇ। ਤੇ ਬਾਕੀ ਸਾਡੇ ਦੂਜੇ ਚੈਨਲ ਦੇ ਉੱਪਰ ਵੀਡੀਓ ਚੱਲਣ ਦੀ ਮਾਣ, ਤੇ ਜਿੰਨੇ ਨਹੀਂ ਵੇਖੀ, ਜਾ ਕੇ ਸਾਰੇ ਜਾਣੇ ਵੇਖੋ ਤੇ ਵੱਧ ਤੋਂ ਵੱਧ ਉਹਨੂੰ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਪਰੌਂਠੇ ਖਾ ਲਓ।